ਕਿ ਬੀਜੇਪੀ ਸਰਕਾਰ ਮਨਰੇਗਾ ਸਕੀਮ ਨੂੰ ਬੰਦ ਕਰਨ ਜਾ ਰਹੀ ਹੈ। ਉਹ ਮਨਰੇਗਾ ਸਕੀਮ ਜਿਹਨੇ ਦੇਸ਼ ਦੇ ਅੰਦਰ ਕਰੋਨਾ ਕਾਲ ਦੇ ਵਿੱਚ ਆਪਣਾ ਯੋਗਦਾਨ ਪਾਇਆ। ਅਗਰ ਇਹ ਸਕੀਮ ਨਾ ਹੁੰਦੀ ਤਾਂ ਸ਼ਾਇਦ ਸਾਡਾ ਦੇਸ਼ ਭੁੱਖਮਾਰੀ ਦਾ ਸ਼ਿਕਾਰ ਹੋ ਜਾਂਦਾ। ਔਰ ਇਹ ਸਕੀਮ ਕਿਉਂ ਲਿਆਂਦੀ ਗਈ ਸੀ ਦੇਸ਼ ਦੇ ਅੰਦਰ, ਇਹਦੇ ਪਿੱਛੇ ਡਾਕਟਰ ਮਨਮੋਹਨ ਸਿੰਘ ਜੀ ਦੀ ਸੋਚ ਸੀ ਤੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਦਾ ਜਿਹੜਾ ਵਚਨ ਸੀ ਜਨਤਾ ਦੇ ਨਾਲ, ਜਿਹੜਾ ਕਿ ਉਹਨਾਂ ਦੇ ਨਾਂ ਨਾਲ ਨਹੀਂ ਕੇਵਲ ਕਿ ਮੈਂ ਦੇਸ਼ ਦੇ ਲੋਕਾਂ ਨੂੰ ਅੱਗੇ ਲੈ ਕੇ ਜਾਣਾ ਹੈ, ਉਸ ਸੋਚ ਦੇ ਨਾਲ ਇਹ ਮਨਰੇਗਾ ਸਕੀਮ ਅੱਜ ਤੋਂ ਕਈ ਸਾਲ ਪਹਿਲਾਂ, 11 ਸਾਲ ਇਹ ਪਹਿਲਾਂ, ਇਹ 2005 ਚ ਆਈ, ਤਕਰੀਬਨ ਤਕਰੀਬਨ 20 ਸਾਲ ਪਹਿਲਾਂ ਇਹ ਕਾਂਗਰਸ ਪਾਰਟੀ ਲੈ ਕੇ ਆਏ ਸ਼੍ਰੀਮਤੀ ਸੋਨੀਆ ਗਾਂਧੀ ਤੇ ਡਾਕਟਰ ਮਨਮੋਹਨ ਸਿੰਘ। ਹੁਣ 11 ਸਾਲਾਂ ਤੋਂ ਬੀਜੇਪੀ ਕੇਵਲ ਡਾਕਟਰ ਮਨਮੋਹਨ ਸਿੰਘ ਦੀਆਂ ਸਕੀਮਾਂ ਦੇ ਨਾਮ ਬਦਲ ਕੇ ਆਪਣਾ ਦੇਸ਼ ਦੇ ਅੰਦਰ ਕੰਮ ਚਲਾ ਰਹੀ। ਸਮੇਂ-ਸਮੇਂ ਤੇ ਸਿਰ ਉਹਨਾਂ ਸਕੀਮਾਂ ਦੇ ਨਾਮ ਬਦਲੇ ਜਾਂਦੇ ਹੈ, ਲੇਕਿਨ ਉਹ ਸਾਰੇ ਦੀ ਸਾਰੀ ਜਿਹੜੀ ਦੇਣ ਹੈ ਉਹ ਡਾਕਟਰ ਮਨਮੋਹਨ ਸਿੰਘ ਜੀ ਦੀ ਹੈ ਔਰ ਨਾਮ ਬਦਲ ਕੇ ਆਪਣਾ ਕੰਮ ਚਲਾਉਣਾ ਚਾਹੁੰਦੇ ਆ। ਹੁਣ ਵੀ ਇਹਨਾਂ ਨੇ ਜਿਹੜੀ ਮਹਾਤਮਾ ਗਾਂਧੀ, ਰਾਸ਼ਟਰਪਿਤਾ ਮਹਾਤਮਾ ਗਾਂਧੀ ਦੇ ਨਾਮ ਨੂੰ ਬਦਲ ਕੇ ਆਪਣੀ ਮਰਜ਼ੀ ਨਾਲ, ਔਰ ਸਾਡੇ ਜੀ ਰਾਮ ਜੀ, ਭਗਵਾਨ ਰਾਮ ਦਾ ਨਾਮ ਵੀ ਇਹਦੇ ਵਿੱਚ ਇਸਤੇਮਾਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਭਗਵਾਨ ਰਾਮ ਸਾਡੇ ਵਾਸਤੇ ਬਹੁਤ ਮਹਾਨ ਨੇ, ਅਸੀਂ ਉਹਨਾਂ ਨੂੰ ਮੰਨਦੇ ਹਾਂ, ਸਾਡੇ ਮਨ ਦੇ ਵਿੱਚ ਉਹਨਾਂ ਦਾ ਬੜਾ ਸਤਿਕਾਰ ਹੈ ਔਰ ਸਮੁੱਚਾ ਦੇਸ਼ ਉਹਨਾਂ ਨੂੰ ਮੰਨਦਾ ਹੈ। ਲੇਕਿਨ ਇਸ ਤਰ੍ਹਾਂ ਦਾ ਕੰਮ ਕਰਨਾ, ਹੋਰ ਬੜੀਆਂ ਸੰਸਥਾਵਾਂ, ਮੰਦਿਰ, ਧਾਰਮਿਕ ਚੀਜ਼ਾਂ ਨੂੰ ਇਸ ਤਰ੍ਹਾਂ ਦਾ ਪੋਲੀਟੀਕਲ ਚੀਜ਼ਾਂ ਦੇ ਵਿੱਚ ਜਾਣਬੁੱਝ ਕੇ ਬੀਜੇਪੀ ਇਸਤੇਮਾਲ ਕਰ ਰਹੀ ਹੈ। ਉਹੀ ਪੋਲਰਾਈਜੇਸ਼ਨ ਦਾ ਕੰਮ, ਜਿਵੇਂ ਰਾਮ ਮੰਦਿਰ ਦੇ ਨਾਮ ਤੇ ਵੋਟਾਂ ਲਈਆਂ ਤੇ ਤੁਸੀਂ ਦੇਖਿਆ ਹੋਣਾ ਅਯੋਧਿਆ ਦੇ ਵਿੱਚ ਬੀਜੇਪੀ ਸਵੈਂ ਹਾਰ ਗਈ ਬਹੁਤ ਵੋਟਾਂ ਤੇ, ਉੱਥੇ ਸਮਾਜਵਾਦੀ ਪਾਰਟੀ ਜਿੱਤੀ। ਸੋ ਕਹਿਣ ਦਾ ਮਤਲਬ ਲੋਕਾਂ ਨੇ ਇਸ ਗੱਲ ਨੂੰ ਨਕਾਰਿਆ ਕਿ ਤੁਸੀਂ ਭਗਵਾਨ ਰਾਮ ਦਾ ਨਾਮ ਰਾਜਨੀਤਿਕ ਤੌਰ ਤੇ ਉਛਾਲਦੇ ਹੋ।
ਸੋ ਮਹਾਤਮਾ ਗਾਂਧੀ ਜੀ ਦਾ ਨਾਮ ਹਟਾਉਣਾ ਵੀ ਇੱਕ ਰਾਸ਼ਟਰਪਿਤਾ ਮਹਾਤਮਾ ਗਾਂਧੀ ਦਾ, ਜਿਨੇ ਦੇਸ਼ ਦੇ ਅੰਦਰ ਦੁਨੀਆ 'ਚ ਬੜੀ ਦੇਣ ਹੈ, ਔਰ ਮੋਦੀ ਸਾਹਿਬ ਸਿਰ ਝੁਕਾਉਂਦੇ ਆ ਵੱਖ-ਵੱਖ ਦੁਨੀਆ 'ਚ ਦੇਸ਼ਾਂ 'ਚ ਜਾ ਕੇ ਉਹਨਾਂ ਦੇ ਸਟੈਚੂਸ ਦੇ ਸਾਹਮਣੇ। ਲੇਕਿਨ ਫਿਰ ਅਸੀਂ ਕਹਿੰਦੇ ਆ ਇੱਥੇ ਆਰਐਸਐਸ ਜਿਵੇਂ ਨੱਥੂ ਗੋਡਸੇ ਦੀ ਸੋਚ ਸੀਗੀ, ਜਿਹੜੇ ਗਾਂਧੀ ਸਾਹਿਬ ਦੇ ਕਾਤਲ ਸਨ, ਅੱਜ ਉਸੇ ਸੋਚ ਤੇ ਆਮ ਆਦਮੀ ਪਾਰਟੀ ਚੱਲ ਰਹੀ ਹੈ ਤੇ ਕੰਮ ਕਰ ਰਹੀ ਹੈ। ਦੋਸਤੋ, ਇਹਦੇ ਨਾਲ ਇਕਨੋਮਿਕਲੀ ਤਾਂ ਪੰਜਾਬ ਦਾ ਨੁਕਸਾਨ ਬਹੁਤ ਹੋਏਗਾ। ਇਹ ਜਿਹੜਾ ਮਨਰੇਗਾ ਦਾ ਪੈਸਾ ਹੈ, ਇਹ ਮਨਰੇਗਾ ਦੀ ਦਿਹਾੜੀ, ਤੁਹਾਨੂੰ ਇਹ ਦੱਸਣਾ ਚਾਹਣਾ, ਇਹਦੇ ਨਾਲ ਡਿਵੈਲਪਮੈਂਟ ਵੀ ਹੁੰਦੀ ਸੀ, ਜਿਹਦੇ ਨਾਲ ਸਾਡੇ ਪਿੰਡਾਂ ਦੀਆਂ ਸੜਕਾਂ, ਗਲੀਆਂ, ਨਾਲੀਆਂ, ਛੱਪੜ, ਪੌਂਡ, ਪਾਰਕ। ਆ ਤੁਸੀਂ ਮੁੱਲਾਪੁਰ ਦਾਖਾ ਨੂੰ ਜਦੋਂ ਜਾਂਦੇ ਹੋ, ਵੱਡੇ ਵੱਡੇ ਪਾਰਕ ਤੁਹਾਨੂੰ ਨਜ਼ਰ ਆਉਂਦੇ ਆ, ਇਹ ਮਨਰੇਗਾ ਦੀ ਦੇਣ ਹੈ, ਕਿਉਂਕਿ ਲੇਬਰ ਦੇ ਨਾਲ ਸਾਡੇ ਕੋਲੇ ਮਟੀਰੀਅਲ ਕੰਪੋਨੈਂਟ ਵੀ ਆਉਂਦਾ ਹੈ। ਉਹ ਮਟੀਰੀਅਲ ਕੰਪੋਨੈਂਟ ਦੇ ਨਾਲ ਅਸੀਂ ਪਿੰਡਾਂ ਦੇ ਵਿਕਾਸ ਤੇ ਪੈਸਾ ਲਾਉਣੇ ਆ, ਹਰ ਕੰਮ ਕਰ ਸਕਦੇ ਹਾਂ। ਲਾਈਟਸ, ਹੁਣ ਵੀ ਜਿੰਨੇ ਕੰਮ ਹੋ ਰਹੇ ਆ ਪਿੰਡਾਂ 'ਚ, ਉਹ ਮਨਰੇਗਾ ਦੇ ਤਹਿਤ ਹੋ ਰਹੇ। ਸੋ ਇਹਨਾਂ ਨੇ ਆਉਂਦਿਆਂ ਸਾਰ ਕਿਵੇਂ ਹੱਲਾ ਬੋਲਿਆ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਹ ਗੱਲ ਕਹੀ ਪਹਿਲੇ ਸਾਲ ਜਦੋਂ ਸੰਸਦ ਕਿ mnrega ਕਾਂਗਰਸ ਪਾਰਟੀ ਦੀ विफलताओं का पुलिंदा है, मैं इसे बंद नहीं करूंगा, लेकिन ये विफलताओं का पुलिंदा है। ਫਿਰ ਹੌਲੀ ਹੌਲੀ ਮਨਰੇਗਾ ਨੂੰ ਘਟਾਉਣ ਲੱਗ ਪਏ। ਮਨਰੇਗਾ ਦੇ ਕੰਮ ਕਰਤੇ, ਸਾਡੇ ਇਰੀਗੇਸ਼ਨ ਦੇ ਕੰਮ ਬੰਦ ਕਰਤੇ, ਰੋਡਾਂ ਦੇ ਬਰਮਾਂ ਦਾ ਕੰਮ ਜਿਹੜਾ ਕੰਮ ਬੰਦ ਕਰਤਾ, ਜਿੱਥੇ ਸਾਨੂੰ ਕੰਮ ਮਨਰੇਗਾ ਦਾ ਮਿਲਦਾ ਸੀ, ਤੇ ਸਾਡੇ ਲੋਕਾਂ ਦੀਆਂ ਦਿਹਾੜੀਆਂ ਟੁੱਟ ਗਈਆਂ। ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਭਗਵੰਤ ਸਿੰਘ ਮਾਨ ਨੇ ਇਹਦੇ ਤੇ ਇੱਕ ਧੇਲਾ ਵੀ ਕੰਮ ਨਹੀਂ ਕੀਤਾ। ਸਰਕਾਰ ਨਾਲ ਬੈਠ ਕੇ ਗੱਲ ਕਰਨੀ ਸੀ, ਜੇ ਮਨਰੇਗਾ ਦਾ ਇਰੀਗੇਸ਼ਨ ਦਾ, ਜੇ ਬਰਮਾ ਦਾ ਕੰਮ ਬੰਦ ਕਰਨਾ ਸੀ, ਰੋਡ ਬਰਮਸ ਦਾ, ਤੇ ਸਾਨੂੰ ਐਗਰੀਕਲਚਰ ਸਟੇਟ ਹੈ, ਉਹਦੇ ਵਿੱਚ ਸਾਨੂੰ ਹਿੱਸੇਦਾਰੀ ਦਾ ਕੰਮ ਸਾਨੂੰ ਦੇਣਾ ਚਾਹੀਦਾ ਸੀ ਆਇਡੈਂਟੀਫਾਈ ਕਰਕੇ। ਇਹਦੇ ਨਾਲ ਸਾਡਾ ਕਰੋੜਾਂ ਰੁਪਈਆ ਜਿਹੜਾ ਉਹ ਰੁਕ ਗਿਆ। ਇਹਦੀ ਜਿੰਦਾ ਜਾਗਦਾ ਉਦਾਹਰਣ ਇੱਕ ਜ਼ਿਲ੍ਹਾ ਸਾਡਾ ਲੁਧਿਆਣਾ ਜ਼ਿਲ੍ਹਾ ਆ, ਮੇਰੇ ਕੋਲੇ ਡੀਸੀ ਨੇ ਮੈਨੂੰ ਰਿਪੋਰਟ ਦਿੱਤੀ ਹੈ।
ਇਹਦੇ ਚ ਕੀ ਹੈ ਕਿ ਰਜਿਸਟਰਡ ਹਾਊਸਹੋਲਡ ਜਿਹੜੇ ਮਨਰੇਗਾ ਚ ਰਜਿਸਟਰਡ ਹੈ 1,21,123 ਹੈ, ਲੇਕਿਨ 51,488 ਨੂੰ ਕੰਮ ਮਿਲਿਆ, ਯਾਨੀ ਕਿ 42% ਲੋਕਾਂ ਨੂੰ ਕੰਮ ਮਿਲਿਆ। ਲੁਧਿਆਣਾ ਜ਼ਿਲ੍ਹਾ, ਇਹ ਸਾਰੇ ਜਿਹੜੇ ਬੈਠੇ ਹੈ, 42 ਚੋਂ ਇਹ 100 ਦਿਨ ਦਾ ਗਰੰਟੀ ਸ਼ੁਦਾ ਰੋਜ਼ਗਾਰ ਦੀ ਸਕੀਮ ਹੈ। ਹਰ ਵਿਅਕਤੀ ਨੂੰ ਉਹਦੀ ਡਿਮਾਂਡ ਦੇ ਮੁਤਾਬਕ 100 ਦਿਨ ਦਾ ਗਰੰਟੀ ਕੰਮ ਦੇਣਾ ਹੈ। ਲੇਕਿਨ ਕੰਮ ਕੀ ਮਿਲਿਆ? ਕੇਵਲ 51,488 ਨੂੰ, ਜਿਹੜਾ 42% ਲੋਕਾਂ ਨੂੰ ਕੰਮ ਮਿਲਿਆ, ਉਹਦੇ ਚੋਂ 12 ਪਰਿਵਾਰਾਂ ਨੂੰ ਕੰਮ 100 ਦਿਨ ਦਾ ਮਿਲਿਆ, ਦੂਜਿਆਂ ਨੂੰ 100 ਦਿਨ ਦਾ ਕੰਮ ਨਹੀਂ ਮਿਲਿਆ। ਯਾਨੀ ਕਿ ਲੁਧਿਆਣਾ ਜ਼ਿਲ੍ਹੇ ਦੀ 1% ਦੀ ਐਵਰੇਜ ਆਈ 100 ਦਿਨ ਦਾ ਕੰਮ ਦੇਣ ਦੀ। ਹੁਣ ਭਗਵੰਤ ਮਾਨ ਕੀ ਕਰ ਰਹੇ ਹੈ? ਉਹ ਆਪਣਾ ਪੱਲਾ ਝਾੜਨਾ ਚਾਹੁੰਦਾ ਮੇਰਾ ਬਾਈ, ਕਿ ਮੈਂ ਇੱਕ ਵਿਧਾਨ ਸਭਾ ਦਾ ਸੱਤਰ ਬੁਲਾਉਣਾ ਹੈ ਤੇ ਸੱਤਰ ਦੇ ਵਿੱਚ ਮੈਂ ਕਹੂੰਗਾ ਕਿ ਬੀਜੇਪੀ ਨਾਕਾਮ ਹੋਈ ਤੇ ਬੀਜੇਪੀ ਨੇ ਮਨਰੇਗਾ ਬੰਦ ਕਰਤੀ। ਨਹੀਂ, ਆਮ ਆਦਮੀ ਪਾਰਟੀ ਵੀ ਨਾਕਾਮ ਰਹੀ, ਕਿਉਂਕਿ ਤੁਸੀਂ ਬੈਠ ਕੇ ਤੁਹਾਡੀਆਂ ਪੰਚਾਇਤੀ ਰਾਜ ਵਿਭਾਗ ਨੇ ਦਿੱਲੀ ਦੇ ਪੰਚਾਇਤੀ ਰਾਜ ਵਿਭਾਗ ਨਾਲ ਬੈਠ ਕੇ ਗੱਲਬਾਤ ਨਹੀਂ ਕੀਤੀ, ਨਹੀਂ ਤਾਂ ਐਗਰੀਕਲਚਰ ਦੇ ਤੁਸੀਂ ਹੋਰ ਕੰਮ ਲਿਆਉਂਦੇ ਜੇ ਇਹ ਕੰਮ ਬੰਦ ਕੀਤੇ ਸੀ। ਆ ਜਿਹੜਾ 58% ਹੈ, ਇਹ ਤੁਹਾਡੀ ਨਾਕਾਮੀ ਹੈ, 51%। ਔਰ 12 ਪਰਿਵਾਰਾਂ ਨੂੰ ਜਿਹੜਾ 100 ਦਿਨ ਦਾ ਰੋਜ਼ਗਾਰ ਮਿਲਿਆ ਹੈ, ਇਹ 1,21,000 ਪਰਿਵਾਰਾਂ ਨੂੰ ਲੁਧਿਆਣੇ 'ਚ ਮਿਲਣਾ ਚਾਹੀਦਾ ਸੀ। ਇਕਨੋਮਿਕਲੀ ਕੀ ਨੁਕਸਾਨ ਹੋ ਗਿਆ? ਇਹ ਪੈਸਾ ਪੰਜਾਬ 'ਚ ਆਉਣਾ ਸੀ ਸੈਂਟਰ 'ਚੋਂ, ਜਿਹਦੇ ਨਾਲ ਬਾਜ਼ਾਰਾਂ ਤੇ, ਹੱਟੀਆਂ ਤੇ, ਦੁਕਾਨਾਂ ਤੇ ਰੌਣਕਾਂ ਲੱਗਣੀਆਂ ਸੀ, ਜਿਹੜਾ ਪੈਸਾ ਬਾਹਰੋਂ ਆ ਰਿਹਾ ਹੈ। ਜਿਵੇਂ ਉਦਾਹਰਨ ਦੇ ਤੌਰ ਤੇ ਇਸ ਵਾਰ ਬਾਸਮਤੀ ਦਾ ਝਾੜ ਘੱਟ ਹੋਇਆ, ਝੋਨੇ ਦਾ ਝਾੜ ਘੱਟ ਹੋਇਆ, 10,000 ਕਰੋੜ ਰੁਪਏ ਦੀ ਐਮਐਸਪੀ ਜਿਹੜੀ ਪੰਜਾਬ ਦੀ ਦਿੱਲੀ ਰਹਿ ਗਈ ਹੈ, 10,000 ਕਰੋੜ ਰੁਪਏ ਦੀ ਵੱਟਤ ਘੱਟ ਆਈ ਕਿਉਂਕਿ ਝੋਨਾ ਘਟ ਗਿਆ। ਜੇ 10,000 ਕਰੋੜ ਆਉਂਦਾ, ਅੱਜ ਦਸੰਬਰ ਦਾ ਮਹੀਨਾ ਹੈ, ਬਾਜ਼ਾਰਾਂ 'ਚ ਪੈਸਾ ਨਹੀਂ ਹੈ। 10,000 ਕਰੋੜ ਉਹ ਤੇ 10,000 ਕਰੋੜ ਮਨਰੇਗਾ ਦਾ ਆਉਂਦਾ, 20,000 ਕਰੋੜ ਰੁਪਈਆ ਅੱਜ ਪੰਜਾਬ ਦੇ ਇਕਨੋਮੀ ਚ ਆਉਣਾ ਸੀਗਾ, ਜਿਹਦਾ ਨੁਕਸਾਨ ਹੋਇਆ। ਹੁਣ ਨਰੇਗਾ ਦਾ ਇਕੱਲਾ ਨਾਮ ਨਹੀਂ ਬਦਲਿਆ। ਮਨਰੇਗਾ 'ਚ ਕੀ ਕਹਿ ਦਿੱਤਾ ਗਿਆ ਪਹਿਲਾਂ, ਕਿਉਂਕਿ ਗਵਰਨਮੈਂਟ ਸਾਡੇ ਤੋਂ ਟੈਕਸਸ ਲੈਂਦੀ ਹੈ, ਇਹ 90% ਤੇ 10% ਪੰਜਾਬ ਦਾ ਸ਼ੇਅਰ ਸੀ ਤੇ 90% ਸੀਗਾ ਕੇਂਦਰ ਸਰਕਾਰ ਦਾ ਸ਼ੇਅਰ, ਜਿਹੜੇ ਉਹ ਡਾਕਟਰ ਮਨਮੋਹਨ ਸਿੰਘ ਨੇ ਬਣਾਈ ਸੀ। ਪਹਿਲਾਂ ਇਹ ਡਿਮਾਂਡ ਬੇਸਿਸ ਸੀਗੀ ਕਿ ਡਿਮਾਂਡ ਮੈਂ ਕਰਾਂਗਾ ਕੰਮ ਦੀ ਤੇ ਮੈਨੂੰ ਕੰਮ ਦੇਣਾ ਪਏਗਾ। ਹੁਣ ਬੈਂਸ ਸਾਹਿਬ, ਇਹਨਾਂ ਨੇ ਪ੍ਰੋਗਰਾਮ ਇਹ ਬਣਾਤਾ ਡਾਬਰ ਸਾਹਿਬ ਕਿ ਡਿਮਾਂਡ ਕਰੋ ਨਾ ਕਰੋ, ਅਸੀਂ ਪੈਸਾ ਨਿਰਧਾਰਤ ਕਰਾਂਗੇ ਕਿ ਪੰਜਾਬ 'ਚ ਇੰਨੇ ਕਰੋੜ ਦਾ ਮਨਰੇਗਾ ਦਾ ਕੰਮ ਹੋਏਗਾ, ਯਾਨੀ ਕਿ 5000 ਕਰੋੜ ਦਾ ਹੋਏਗਾ। ਪਹਿਲਾਂ ਅਸੀਂ 25 ਦਾ ਕਰਦੇ ਸੀ ਮੰਨ ਲਓ, ਤੇ ਉਹ 5000 ਕਰੋੜ ਰੁਪਏ ਦੇ ਬਜਟ ਦੇ ਨਾਲ ਤੁਸੀਂ ਗਾਂਹ ਕੰਮ ਦੇ ਦੇਣਾ। ਅੱਛਾ, ਚਲਾਕ ਇੰਨੇ ਹੈ, ਰਹੇ ਰੱਬ ਦਾ ਨਾਮ। ਕੇਵਲ ਮੋਦੀ ਸਾਹਿਬ ਕੋਲੇ ਚਲਾਕੀ ਹੈ ਤੇ ਗਾਂਹ ਜਿਹੜੀ ਪੰਜਾਬ ਦੀ ਸਰਕਾਰ ਹੈ, ਮੁੱਖ ਮੰਤਰੀ ਪੰਜਾਬ, ਉਹ ਉਦੋਂ ਵੀ ਚਲਾਕ ਹੈ। ਦਿਨ ਕਰਤੇ 125। ਉਹ ਭਾਈ ਮੇਰਿਆ, ਲੁਧਿਆਣਾ ਜ਼ਿਲ੍ਹੇ ਦੇ ਵਿੱਚ ਜਿਹੜਾ ਸਭ ਤੋਂ ਅਹਿਮ ਜ਼ਿਲ੍ਹਾ ਹੈ, ਉੱਥੇ 12 ਪਰਿਵਾਰਾਂ ਨੂੰ 1,21,000 ਚੋਂ 100 ਦਿਨ ਦਾ ਰੋਜ਼ਗਾਰ ਮਿਲਿਆ ਹੈ। ਤੇਰੇ 125 ਦਿਨਾਂ ਦਾ ਕੀ ਫਾਇਦਾ? ਨਾਲ ਲਾਤੀ ਸਕੀਮ ਕਿ ਨਰੇਗਾ ਵਰਕਰਾਂ ਨੂੰ ਕਹੂੰਗਾ ਮੈਂ ਤਾਂ 125 ਦਿਨ ਕਰਤੇ ਐ, ਪਰ ਹੁਣ 40% ਹਿੱਸਾ ਪੰਜਾਬ ਪਾਏਗਾ। ਪਹਿਲਾਂ 10% ਪਾਉਂਦਾ ਸੀ, ਹੁਣ 90-60 ਦੀ ਰੇਸ਼ੋ ਕੱਟ ਕੇ 60-40 ਦੀ ਰੇਸ਼ੋ ਕਰਤੀ। ਹੁਣ 60-40 ਰੇਸ਼ੋ ਤਾਂ ਹੈ ਹੀ ਨਹੀਂ 40% ਸਾਡੇ ਕੋਲੇ। 4.5 ਲੱਖ ਕਰੋੜ ਰੁਪਏ ਦਾ ਮਸ਼ਹੂਰੀਆਂ ਵਾਲੀ ਸਰਕਾਰ ਨੇ ਕਰਜ਼ਾ ਚੜਾਤਾ। ਮਸ਼ਹੂਰੀਆਂ ਵਾਲੀ ਸਰਕਾਰ ਨੇ 4.5 ਲੱਖ ਕਰੋੜ ਦਾ ਕਰਜ਼ਾ ਚੜਾਤਾ, ਜਿਨ੍ਹਾਂ ਦਾ 1000 ਕਰੋੜ ਰੁਪਏ ਦਾ ਐਡਵਰਟਾਈਜ਼ਮੈਂਟ ਦਾ ਬਜਟ ਹੈ। 40% ਕਿੱਥੋਂ ਪਾਏਗੀ ਸਰਕਾਰ? ਸਾਡਾ ਮਾਰਚ ਦੇ ਮਹੀਨੇ ਲੈਪਸ ਹੋ ਜਾਂਦਾ ਫੰਡ। ਕਿਉਂ? ਕਿਉਂਕਿ 10% ਹਿੱਸਾ ਵੀ ਕਈ ਵਾਰੀ ਪੰਜਾਬ ਨਹੀਂ ਆਪਦਾ ਪਾਉਂਦਾ। ਜੇ 10 ਕਰੋੜ ਨਾ ਪਾਵੇ ਤਾਂ 90 ਕਰੋੜ ਰੁਪਇਆ ਕੇਂਦਰ ਦੀ ਸਰਕਾਰ ਲੈਪਸ ਕਰ ਦਿੰਦੀ ਹੈ ਮਾਰਚ ਦੇ ਮਹੀਨੇ, ਤੇ ਫਿਰ ਉਹ ਅਗਲੇ ਬਜਟ 'ਚ ਆ ਜਾਂਦਾ ਹੈ। ਅਸੀਂ ਮਨਰੇਗਾ ਦੇ ਕੰਮ ਕਰਾਏ ਆ, ਸਾਨੂੰ ਪਤਾ ਜੇ ਬਿੱਲ ਕਲੀਅਰ ਨਹੀਂ ਹੋਏ। ਹੁਣ 10% ਕਰਤਾ, ਬਲਕਿ 40% ਕਰਤਾ। ਸੋ ਐਦਾਂ ਇਹਨਾਂ ਨੇ ਜੀ ਰਾਮ ਜੀ ਵਿਕਸਿਤ ਭਾਰਤ ਗਰੰਟੀ ਰੋਜ਼ਗਾਰ ਸਕੀਮ ਦਾ ਇੱਕ ਨਵਾਂ ਮਿਸ਼ਨ ਚਲਾ ਕੇ ਲੋਕਾਂ ਨੂੰ ਬੇਵਕੂਫ ਬਣਾਉਣ ਦਾ ਕੰਮ ਕੀਤਾ। ਫੇਰ ਕੀ ਕਰਤਾ? ਬਿਜਾਈ ਤੇ ਕਟਾਈ ਦਾ ਜਾਣੀ ਕਿ 2 ਮਹੀਨੇ ਕੰਮ ਦੇਣਾ ਹੀ ਨਹੀਂ। ਹੁਣ ਦੱਸੋ ਯਾਰ, ਇਸ ਦੇਸ਼ ਦੇ ਅੰਦਰ ਲੋਕਤੰਤਰ ਦੇ ਵਿੱਚ ਹੁਣ ਗਵਰਨਮੈਂਟ ਡਿਸਾਈਡ ਕਰੇਗੀ ਮੈਂ ਕੰਮ ਕਿਹਦਾ ਕਰਨਾ। ਗਵਰਨਮੈਂਟ will decide ਕਿ ਮੈਂ ਕਿਹੜਾ ਕੰਮ ਕਰਨਾ। 2 ਮਹੀਨੇ ਕੰਮ ਨਹੀਂ ਦੇਣਾ 12 ਮਹੀਨਿਆਂ ਚੋਂ। ਪਹਿਲਾਂ ਇਹ ਨਹੀਂ ਸੀਗਾ, 12 ਮਹੀਨਿਆਂ ਚੋਂ ਜਦੋਂ ਮਰਜ਼ੀ ਲੇਬਰ ਵਾਲਾ ਕੰਮ ਕਰ ਸਕਦਾ। ਮੇਰਾ ਚਿੱਤ ਕਰਦਾ ਝੋਨਾ ਵੱਢਣ ਦਾ, ਮੇਰਾ ਚਿੱਤ ਕਰਦਾ ਰਿਕਸ਼ਾ ਚਲਾਉਣ ਦਾ, ਮੇਰਾ ਚਿੱਤ ਕਰਦਾ ਫੈਕਟਰੀ 'ਚ ਕੰਮ ਕਰਨ ਦਾ। ਹੁਣ ਇਹ ਜਿਹੜਾ ਡਿਸਾਈਡ ਹੈ, ਇਹ ਵੀ ਇਹ ਦੱਸਣਗੇ ਵੀ ਅਸੀਂ ਕਦੋਂ ਕਰਨਾ। ਸੋ ਕਹਿਣ ਦਾ ਭਾਵ ਇਹ ਹੈ ਕਿ ਸਾਰਾ ਕੰਮ ਉਸਲ ਇੱਧਰ ਉੱਧਰ ਕਰਕੇ ਸਾਰਾ ਕੰਮ ਇਹ ਖਰਾਬ ਕਰਤਾ। ਸੋ ਅਸੀਂ ਇਹ ਬੇਨਤੀ ਕਰ ਰਹੇ ਹਾਂ ਪੂਰੇ ਦੇਸ਼ ਦੇ ਅੰਦਰ ਕਿ ਮਨਰੇਗਾ ਦੀ ਲੜਾਈ ਕਾਂਗਰਸ ਪਾਰਟੀ ਨੇ ਇਹ ਕੰਮ ਸ਼ੁਰੂ ਕੀਤਾ ਸੀ। ਇਹਦੇ ਪਿੱਛੇ ਬੜਾ ਵੱਡਾ ਰਾਜ ਹੈ। ਜਦੋਂ ਅਸੀਂ ਇਹ ਕੰਮ ਸ਼ੁਰੂ ਕੀਤਾ, ਕਈ ਲੋਕਾਂ ਨੇ ਕਿਹਾ ਲੇਬਰ ਨਹੀਂ ਮਿਲੇਗੀ, ਪਰ ਅਗਰ ਇਹ ਕੰਮ ਨਾ ਸ਼ੁਰੂ ਹੁੰਦਾ, ਅੱਜ ਮੈਂ ਤੁਹਾਨੂੰ ਦੱਸ ਦਿੰਦਾ, ਇਹਦੇ ਪਿੱਛੇ ਬੁੱਧੀਮਾਨ ਵਿਅਕਤੀ ਸਾਬਕਾ ਪ੍ਰਧਾਨ ਮੰਤਰੀ ਸਵਰਗੀਆ ਮਨਮੋਹਨ ਸਿੰਘ ਜੀ ਦਾ ਕੀ ਦਿਮਾਗ ਸੀਗਾ। ਦੇਸ਼ ਅੰਦਰ ਸਿਵਲ ਵਾਰ ਲੱਗ ਜਾਂਦੀ ਸੀ, ਅਮੀਰ ਅਮੀਰ ਹੋ ਗਿਆ, ਗਰੀਬ ਗਰੀਬ ਹੁੰਦਾ ਜਾ ਰਿਹਾ। 80% ਦੇਸ਼ ਦੇ ਪਾਪੂਲੇਸ਼ਨ ਦਾ ਪੈਸਾ ਦੋ ਅਮੀਰਾਂ ਕੋਲੇ ਆ, ਅਡਾਨੀ ਤੇ ਅੰਬਾਨੀ, ਇਹ ਅੰਕੜੇ ਕਹਿ ਰਹੇ ਹੈ। 80% 140 ਕਰੋੜ ਦੀ ਆਬਾਦੀ ਦੇ ਪੈਸੇ ਕੇਵਲ ਦੋ ਵਿਅਕਤੀਆਂ ਕੋਲੇ, ਅਡਾਨੀ ਤੇ ਅੰਬਾਨੀਆਂ ਕੋਲੇ। ਜੇ ਤੁਹਾਡਾ ਬੱਚਾ ਤਿੰਨ ਸਬਜ਼ੀਆਂ ਨਾਲ ਰੋਟੀ ਖਾਏਗਾ ਤੇ ਗਰੀਬ ਦੇ ਬੱਚੇ ਨੂੰ ਆਟਾ ਵੀ ਨਹੀਂ ਮਿਲੇਗਾ, ਫਿਰ ਇਸ ਦੇਸ਼ ਦੇ ਵਿੱਚ ਲੜਾਈ ਹੋ ਸਕਦੀ ਹੈ। ਇਹਦੇ ਪਿੱਛੇ ਉਸ ਬੰਦੇ ਦਾ ਦਿਮਾਗ ਸੀ, ਹਰ ਵਿਅਕਤੀ ਆਪਦੇ ਘਰੇ ਰੱਜ ਪੁੱਜ ਕੇ ਪਵੇ ਤੇ ਦੂਜੇ ਦੇ ਘਰ ਵੱਲ ਉਹ ਨਾ ਦੇਖੇ, ਉਹ ਆਪਣੀ ਮਿਹਨਤ ਦੀ ਕਮਾਈ ਦੇ ਨਾਲ ਉਹਨੂੰ ਕੰਮ ਮਿਲੇ ਤੇ ਉਹਦਾ ਚੁੱਲ੍ਹਾ ਚੱਲਦਾ ਰਵੇ। ਜੇ ਗਰੀਬ ਦਾ ਚੁੱਲ੍ਹਾ ਬੰਦ ਹੋ ਗਿਆ, ਮੈਂ ਤੁਹਾਨੂੰ ਪੁੱਛਣਾ ਚਾਹਣਾ, ਇੰਡਸਟਰੀ ਮਰਦੀ ਜਾ ਰਹੀ ਹੈ। ਅੱਜ ਲੁਧਿਆਣੇ ਦੀ ਇੰਡਸਟਰੀ ਦਾ ਕੀ ਹਾਲ ਹੈ? ਕੋਈ ਇੰਡਸਟਰੀ ਪਾਲਿਸੀ ਨਹੀਂ, ਕੋਈ ਗੱਲਬਾਤ ਨਹੀਂ। ਉਲਟਾ ਇੰਡਸਟਰੀ ਵਾਲਿਆਂ ਤੋਂ ਪੈਸੇ ਮੰਗੇ ਗਏ, ਕਿਸੇ ਨੇ 5 ਕਰੋੜ, ਕਿਸੇ ਨੇ 25 ਕਰੋੜ, ਕਿਸੇ ਨੇ 20 ਕਰੋੜ। ਆ ਜਿਹੜਾ ਬਾੜ ਆਈ ਸਾਡੀ, ਇਹਦੇ ਚ ਇੱਕ ਸੀਐਮ ਫੰਡ ਬਣਾਇਆ, ਜਿਹਦੇ ਚ ਲੁਧਿਆਣੇ ਦੇ ਸ਼ਾਹੂਕਾਰਾਂ ਨੇ ਮਜਬੂਰਨ ਉਹਨਾਂ ਦੀ ਧੌਣ ਤੇ ਗੂਠਾ ਰੱਖ ਕੇ ਉਹਨਾਂ ਤੋਂ ਪੈਸੇ ਲੈ ਕੇ ਮਾੜਾ ਮੋਟਾ ਜਿਹੜਾ ਭੁਗਤਾਨ ਹੋਇਆ, ਕਿਸੇ ਨੂੰ ਮੁਆਵਜ਼ਾ, ਤਰਪਾਲਾਂ ਦਿੱਤੀਆਂ, ਇਹ ਉੱਥੋਂ ਕੰਮ ਚਲਾਇਆ। ਅਦਰਵਾਈਜ਼ ਸਰਕਾਰ ਕੋਲੇ ਕੁਦਰਤੀ ਆਫਤ ਨਾਲ ਨਜਿੱਠਣ ਵਾਸਤੇ ਪੈਸੇ ਨਹੀਂ। ਲੁਧਿਆਣਾ ਦੇ ਲੋਕਾਂ ਤੋਂ ਇਕੱਠੇ ਕੀਤੇ ਗਏ, ਪੰਜਾਬ ਦੇ ਪਿੰਡਾਂ ਦੇ ਸਰਪੰਚਾਂ ਤੋਂ 5-5 ਲੱਖ ਰੁਪਇਆ ਇਕੱਠਾ ਕੀਤਾ ਗਿਆ। ਡੀਸੀ ਨੂੰ 5 ਕਰੋੜ ਰੁਪਇਆ ਲਾਇਆ ਛੋਟੇ ਜ਼ਿਲ੍ਹੇ ਨੂੰ, ਕਿ ਇਹ 5 ਕਰੋੜ ਤੂੰ ਇਕੱਠਾ ਕਰਕੇ ਦੇਣਾ ਛੋਟੇ ਜ਼ਿਲ੍ਹੇ ਵਾਲੇ ਨੇ, ਵੱਡੇ ਵਾਲੇ ਨੂੰ ਤਾਂ ਪਤਾ ਨਹੀਂ ਕਿੰਨਾ ਲਾਇਆ। ਅਫਸਰ ਦੱਸਦੇ ਇਕੱਠਾ ਕਰੋ ਭਾਈ। ਸੋ ਇਹ ਹਾਲਾਤ ਜਿਹੜੇ ਅੱਜ ਸਾਡੇ ਦੇਸ਼ ਦੇ ਹੈ, ਸਾਡੇ ਪੰਜਾਬ ਦੇ, ਪਤਾ ਨਹੀਂ ਕਈ ਵਾਰੀ ਲੋਕ ਬੀਜੇਪੀ ਦੀ ਗੱਲ ਕਰਦੇ ਆ, ਖਾਸ ਕਰਕੇ ਲੁਧਿਆਣਾ 'ਚ ਮੈਂ ਕਈ ਥਾਂ ਤੇ ਪਹਿਲਾਂ ਬੀਜੇਪੀ, ਪਤਾ ਨਹੀਂ ਜੀਡੀਪੀ ਗਰੋਥ ਕੀ ਹੁੰਦੀ ਹੈ, ਆਮ ਲੋਕਾਂ ਨੂੰ। ਲੋਕ ਕਹਿੰਦੇ ਫਾਸਟੈਸਟ ਗਰੋਇੰਗ ਇਕਨੋਮੀ ਹਿੰਦੁਸਤਾਨ ਬਣਦਾ ਜਾ ਰਿਹਾ ਹੈ ਮੋਦੀ ਜੀ ਦੇ ਨੇਤਰਤਵ ਦੇ ਵਿੱਚ। ਅੱਜ 1,42,000 ਰੁਪਏ ਸੋਨਾ ਤੋਲਾ ਹੋ ਗਿਆ, ਡੇਲੀ 5000 ਵੱਧ ਰਿਹਾ ਹੈ। ਇਨਫਲੇਸ਼ਨ ਇੰਨੀ ਹੈ। ਫਾਸਟੈਸਟ ਗਰੋਇੰਗ ਇਕਨੋਮੀ ਮਾਰਤਾ ਦੇਸ਼ ਮੋਦੀ ਜੀ ਨੇ, ਬੀਜੇਪੀ ਨੇ ਬੇੜਾ ਗਰਕ ਕਰਤਾ ਦੇਸ਼ ਦਾ। ਜੇ ਐਵੀਏਸ਼ਨ ਦੀ ਗੱਲ ਕਰੋ, ਜਹਾਜ਼ਾਂ ਦੀ, ਕੇਵਲ ਐਵੀਏਸ਼ਨ ਮਿਨਿਸਟਰੀ ਕੋਲੇ 20 ਜਹਾਜ਼ ਆਪਦੇ ਹੈ, ਦੂਜੇ ਤਾਂ ਟਾਟਾ ਦੇ ਨਾਲ ਇਹਨਾਂ ਨੇ ਸਮਝੌਤੇ 'ਚ ਚੱਲ ਰਹੇ ਹੈ। ਹਜੇ ਤੱਕ ਸਾਡਾ ਏਅਰਪੋਰਟ ਹੈ, ਡੇਲੀ ਰਾਜਨੀਤੀ ਹੋ ਰਹੀ ਹੈ, ਬੰਦ ਪਿਆ, ਉਹਨੂੰ ਚਲਾਉਣ ਦੀ ਤਿਆਰ ਪਿਆ। ਕਿਉਂ? ਹਜੇ ਰੁਕ ਜਾਓ। ਕੋਈ ਸੰਸਦ ਮੰਤਰੀ ਕਹਿੰਦੇ ਰੁਕ ਜਾਓ, ਹਜੇ ਸਾਲ ਪਹਿਲਾਂ ਮੈਂ ਆਉਂਗਾ, ਫੇਰ ਇਹਨੂੰ ਚਲਾਵਾਂਗੇ, ਝੰਡੀ ਦੇਵਾਂਗੇ, ਕਿਉਂਕਿ ਸੈਂਟਰ ਦੀ ਗਵਰਨਮੈਂਟ ਉਹਨਾਂ ਦੀ ਹੈ। ਬਈ ਅੱਜ ਚਲਾਓ, ਅੱਜ ਲੋੜ ਹੈ। ਮੈਂ ਗੱਲ ਕਰ ਰਿਹਾ ਸੀ ਐਵੀਏਸ਼ਨ ਮਿਨਿਸਟਰੀ ਦੀ, ਜਿਹੜਾ ਮੰਤਰੀ ਹੈ ਉਹਨਾਂ ਦਾ ਹਾਲ ਸੁਣ ਲਓ ਕੀ ਹੈ ਮੰਤਰਾਲੇ ਦਾ। ਵੱਡੇ ਜਹਾਜ਼ ਤਾਂ ਸਾਰੇ ਜਿਹੜੇ ਬੋਇੰਗ ਹੈ, ਉਹ ਤਾਂ ਸਾਡੇ ਸਾਰੇ ਜਿਹੜੇ ਜਹਾਜ਼ ਹੈ ਉਹ ਟਾਟਾ ਨਾਲ ਚੱਲ ਰਹੇ ਹੈ, ਟਾਟਾ ਨੂੰ ਦੇਤਾ ਠੇਕਾ। ਸਾਡੇ ਕੋਲੇ ਹਿੰਦੁਸਤਾਨ ਦੀ ਗਵਰਨਮੈਂਟ ਕੋਲੇ ਕੇਵਲ 20 ਏਅਰਕ੍ਰਾਫਟ ਹੈ ਆਪਣੇ, ਜਿਹੜੇ ATR aircraft, ਜਿਹੜਾ ਬਠਿੰਡੇ ਉੱਡਦਾ ਹੈ, ਸ਼ਿਮਲੇ ਉੱਡਦਾ ਹੈ, ਜਿਨ੍ਹਾਂ ਦੀ ਮਾਲਕ ਗਵਰਨਮੈਂਟ ਹੈ। ਤੁਸੀਂ ਕਹਿੰਦੇ ਫਾਸਟੈਸਟ ਗਰੋਇੰਗ ਹੈ, ਤੇ 20 ਦੇ ਵਿੱਚੋਂ ਬਾਬਾ ਜੀ 12 ਜਹਾਜ਼ ਡਾਊਨ ਹੈ, ਜਾਣੀ ਕਿ ਕਿਸੇ ਦੇ ਟਾਇਰ ਹੈ ਨਹੀਂ, ਕਿਸੇ ਦਾ ਇੰਜਣ ਹੈ ਨਹੀਂ, ਕਿਸੇ ਦਾ ਨਟ। ਇਹ ਤੁਸੀਂ ਉਸ ਜਹਾਜ਼ ਤੇ ਚੜੋਗੇ, ਤੁਹਾਨੂੰ ਦੱਸ ਦੇਗਾ ਪਾਇਲਟ? ਮੈਂ ਸਵਾਲ ਲਾਇਆ ਦੇਸ਼ ਦੀ ਸੰਸਦ ਦੇ ਵਿੱਚ। ਆਹ ਹਾਲਾਤ ਹੈ ਕਿਉਂਕਿ ਉਹ ਜਹਾਜ਼ ਦੀ ਰਿਪੇਅਰ ਨਹੀਂ ਹੋ ਰਹੀ, ਇਸ ਕਰਕੇ ਉਹ ਡਾਊਨ ਆ। ਉਹ ਪਾਇਲਟ ਤੇ ਜਿਹੜੀਆਂ ਏਅਰ ਹੋਸਟੈਸ ਆ ਉਹ ਦੱਸਦੀਆਂ ਕਿ 50 ਘੰਟੇ ਸਾਨੂੰ ਮਹੀਨੇ ਦੇ ਦੇਣੇ ਆ, ਸਾਡੀ ਵਾਰੀ 15 ਦਿਨਾਂ ਬਾਅਦ ਆਉਂਦੀ ਹੈ ਇੱਕ ਫਲਾਈਟ ਦੀ। ਇਹ ਹਾਲਾਤ ਹੈ, ਮਾਰਤਾ ਪੰਜਾਬ। ਤੁਹਾਨੂੰ ਇੱਕ ਹੋਰ ਗੱਲ ਦੱਸਾਂ ਜਿਹੜੀ ਗਰੀਬਾਂ ਨਾਲ ਜੁੜੀ ਹੈ। ਗੱਲਾਂ ਕੱਲੀਆਂ ਗਰੀਬਾਂ ਦੀਆਂ ਕਰਕੇ ਨਹੀਂ ਕੰਮ ਚੱਲਣਾ। ਮੈਂ ਸਵਾਲ ਲਾਇਆ ਸੀ ਕੇਂਦਰ ਸਰਕਾਰ ਕੋਲੇ, ਮੈਨੂੰ ਜਵਾਬ ਆਇਆ ਲਿਖਤੀ, ਮੁੱਲਾਪੁਰ ਸਾਹਿਬ, ਬਾਜਵਾ ਜੀ, ਵੀ ਆ ਜਿਹੜੇ ਰਾਸ਼ਨ ਕਾਰਡ ਕੱਟੇ ਜਾ ਰਹੇ ਆ ਕਿਉਂ? 2,90,000 ਪਰਿਵਾਰਾਂ ਦੇ ਰਾਸ਼ਨ ਕਾਰਡ ਸਰਕਾਰ ਨੇ ਕੱਟਤੇ ਤੇ 20 ਲੱਖ ਕੱਟਣ ਦੀ ਤਜਵੀਜ਼ ਹੈ 42 ਲੱਖ ਚੋਂ। ਦਾਖਾ ਸਾਹਿਬ, ਵੈਦ ਜੀ, 20 ਲੱਖ ਕੱਟਣ ਦੀ ਤਜਵੀਜ਼ ਹੈ। ਕਿਉਂ? ਮੈਂ ਪੁੱਛਿਆ ਕਿਉਂ? ਕਹਿੰਦੇ KYC ਪੂਰਾ ਨਹੀਂ ਹੈ, ਰੈੱਡ ਫਲੈਗ ਕਰਤਾ। ਇਹ ਇੱਕ ਸਾਲ ਤੋਂ ਬਾਅਦ ਉਹ 20 ਲੱਖ ਰਾਸ਼ਨ ਕਾਰਡ ਕੱਟਿਆ ਜਾਣਾ ਹੈ, ਜਿਹੜਾ 42 ਲੱਖ ਬਣਿਆ। ਇਹਦਾ ਜ਼ਿੰਮੇਦਾਰ ਕੇਂਦਰ ਸਰਕਾਰ ਹੈ, ਪੰਜਾਬ ਦੀ ਸਰਕਾਰ ਹੈ। ਤਾਲਮੇਲ ਕਰੇ, KYC ਪੂਰੇ ਕਰੇ। ਐਦਾਂ ਸਾਡੇ ਪੰਜਾਬ ਦੇ ਲੋਕਾਂ ਨਾਲ, ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਵਿਤਕਰਾ ਹੋ ਰਿਹਾ ਹੈ। ਕਿਸਾਨ ਨਿਧੀ ਯੋਜਨਾ ਜਿਹੜੀ 6000 ਰੁਪਇਆ ਕਿਸਾਨ ਦੇ ਖਾਤੇ ਚ ਆਉਂਦਾ ਹੈ, 23 ਲੱਖ ਹੁੰਦੇ ਸੀ, 23 ਲੱਖ। ਜਦੋਂ ਅੰਦੋਲਨ ਕੀਤਾ ਪੰਜਾਬ ਦੇ ਕਿਸਾਨਾਂ ਨੇ ਤੇ ਪੰਜਾਬ ਦੇ ਕਿਸਾਨ ਅੰਦੋਲਨ ਤੇ ਬੈਠੇ, ਹੌਲੀ ਹੌਲੀ ਉਹਨਾਂ ਦੇ ਕਾਟਾ ਮਾਰ ਕੇ ਹੁਣ ਮੇਰਾ ਖਿਆਲ 8.5 ਲੱਖ ਕਿਸਾਨ ਨਿਧੀ ਯੋਜਨਾ ਦੇ ਵਿੱਚ ਖਾਤੇ ਰਹਿ ਗਏ, 8.5 ਲੱਖ। ਇਹ ਅਖਬਾਰਾਂ ਦੀ ਰਿਪੋਰਟ ਹੈ ਟ੍ਰਿਬਿਊਨ ਦੀ। ਉਹ ਕਹਿੰਦੇ KYC ਨੂੰ ਉਡਾਤੇ। ਇਹ ਧੋਖਾ ਸਾਡੇ ਪੰਜਾਬ ਦੇ ਨਾਲ ਕੇਂਦਰ ਸਰਕਾਰ ਕਰ ਰਹੀ ਹੈ ਔਰ ਅਸੀਂ ਇਹਨੂੰ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ। ਆਉਣ ਵਾਲੇ ਸਮੇਂ 'ਚ ਬੀਜੇਪੀ ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਘਰ ਘੇਰੇ ਜਾਣਗੇ ਇਸ ਇਸ਼ੂ ਤੇ। ਇਸ ਇਸ਼ੂ ਤੇ ਪੰਜਾਬ ਭਰ ਦੇ ਵਿੱਚ ਸਾਡੇ ਸੰਮੇਲਨ ਤੇ ਯਾਤਰਾ ਹੋਏਗੀ। 8 ਤਰੀਕ ਨੂੰ ਆਗਾਜ਼ ਜਿਹੜਾ ਗੁਰਦਾਸਪੁਰ ਚੋਂ ਕਰਾਂਗੇ। ਗੁਰਦਾਸਪੁਰ, ਫਿਰ ਟਾਂਡਾ, ਫਿਰ ਬਲਾਚੌਰ, ਫਿਰ ਸਮਰਾਲਾ, ਫਿਰ ਰਾਜਪੁਰਾ, ਫਿਰ ਸੰਗਰੂਰ, ਫਿਰ ਭੁੱਚੋ ਤੇ ਫਿਰ ਬਾਘਾ ਪੁਰਾਣਾ, ਫਿਰ ਗੁਰੂ ਹਰਸਹਾਏ ਹੁੰਦੇ ਹੋਏ ਖਡੂਰ ਸਾਹਿਬ। ਇਹ ਪਹਿਲੀ ਜਿਹੜੇ 6 ਦਿਨ ਦਾ ਪ੍ਰੋਗਰਾਮ ਹੈਗਾ, ਇਹ ਤੁਹਾਨੂੰ ਦੱਸਿਆ, ਪਰ ਇਹ ਨਿਰੰਤਰ ਅਸੀਂ ਤਦ ਤੱਕ ਦਮ ਨਹੀਂ ਲਵਾਂਗੇ ਜਦ ਤੱਕ ਇਹ ਮਨਰੇਗਾ ਸਕੀਮ ਤੇ ਜਿਹੜਾ ਬਿੱਲ ਇਹ ਲੈ ਕੇ ਆਏ ਆ, ਕਾਲਾ ਕਾਨੂੰਨ, ਇਹ ਵਾਪਸ ਨਹੀਂ ਲੈਂਦੇ।